ਮੈਂ ਪੋਸਟ ਗ੍ਰੈਜੂਏਟ ਹਾਂ ਜੀ।
ਹੂੰ।
ਉੱਨੀ ਸੌ ਤਰਾਨਵੇਂ ਚ ਐਮ ਏ ਮੈਂ ਮਹਿੰਦਰਾ ਕਾਲਜ ਪਟਿਆਲੇ ਤੋਂ ਕਰੀ ਸੀ। ਮੇਰੇ ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਤੇ ਉਹ ਤੋਂ ਬਾਅਦ ਮੈਂ ਉਹਨਾਂ ਨਾਲ ਖੇਤੀਬਾੜੀ 'ਚ ਵੀ ਪੂਰਾ ਕੰਮ ਕਰਾਇਆ।
ਹੂੰ।
ਉਹ ਤੋਂ ਬਾਅਦ ਜੀ ਉੱਨੀ ਸੌ ਛਿਆਨਵੇਂ 'ਚ ਮੈਂ ਗੱਡੀ ਲੈ ਲਈ, ਟੈਕਸੀ ਲਾਈਨ 'ਚ ਵਗ ਗਿਆ।
ਹੂੰ।
ਮੈਂ ਚਾਰ ਪੰਜ ਸਾਲ ਬਹੁਤ ਮਿਹਨਤ ਕੀਤੀ, ਬੜੇ ਟੂਰ ਲਾਏ ਜੀ, ਕੋਈ ਏਰੀਆ ਨਹੀਂ ਛੱਡਿਆ ਜਿੱਥੇ ਨਾ ਗਏ ਹੈਗੇ।
ਹੂੰ।
ਅਤੇ ਉਹ ਤੋਂ ਬਾਅਦ ਜੀ ਮੈਂ ਸੋਮੋ ਦਾ ਕੰਮ ਰੋਕ ਕੇ ਜੇ ਸੀ ਬੀ ਲੈ ਲਈ।
ਹੂੰ।
ਜੇ ਸੀ ਬੀ ਬਹੁਤ ਚਲਾਈ ਜੀ, ਉਹ 'ਚ ਵੀ ਕੁਛ ਔਖਾ ਜਿਹਾ ਕੰਮ ਲੱਗਿਆ, ਫਿਰ ਉਹ ਵੀ ਕੰਮ ਛੱਡਤਾ ਜੀ।
ਹੂੰ।
ਉਹ ਤੋਂ ਬਾਅਦ ਫਿਰ ਮੈਂ ਮੱਖੀ ਦਾ ਕੰਮ ਵਧਾ ਲਿਆ ਜੀ।
ਹੂੰ।
ਦੋ ਹਜ਼ਾਰ ਸੱਤ ਅੱਠ ਤੋਂ ਫਿਰ ਮੈਂ ਮੱਖੀ ਦਾ ਕੰਮ ਜ਼ਿਆਦਾ ਕਰਤਾ ਜੀ। ਉਹ ਤੋਂ ਬਾਅਦ ਵਧੀਆ ਕੰਮ ਚੱਲਿਆ ਜੀ।
ਤੇ ਅ, ਬੱਚੇ ਅ, ਦੀ ਪਰਵਰਿਸ਼ ਕਿਵੇਂ ਕੀਤੀ ਤੁਸੀਂ?
ਬੱਚੇ ਸਰ ਜੀ ਮੇਰੇ ਦੋ ਬੱਚੇ ਸੀ।
ਹੂੰ।
ਗੁੜੀਆ ਉੱਨੀ ਸੌ ਛਿਆਨਵੇਂ 'ਚ ਹੋਈ ਸੀ ਮੇਰੇ।
ਹੂੰ।
ਉਹਦੀ ਮੈਂ ਡੀ ਏ ਵੀ ਸਕੂਲ, ਪਹਿਲਾਂ ਉਹ ਸਟੀਲਮੈਨ ਪਬਲਿਕ ਸਕੂਲ ਚੰਨੋ ਪੜ੍ਹਦੀ ਸੀ, ਉਹ ਤੋਂ ਬਾਅਦ ਡੀ ਏ ਵੀ ਪੜ੍ਹੀ।
ਹੂੰ।
ਉਹ ਵੀ ਬੱਚੇ ਮੇਰੇ ਦੋਏ ਪੂਰੇ ਪੜ੍ਹਾਈ 'ਚ ਫਸਟ ਨੇ ਜੀ।
ਜਿਵੇਂ
ਗੁੜੀਆ ਮੇਰੀ ਪਲੱਸ ਟੂ 'ਚੋਂ ਸੈਕਿੰਡ ਆਈ ਸੀ ਜੀ, ਬੇਟਾ ਮੇਰਾ ਡੀ ਏ ਵੀ 'ਚੋਂ ਫਸਟ ਆਇਆ ਸੀ।
ਹੂੰ। ਜਿਵੇਂ ਜਿਹੜੇ ਨੌਜਵਾਨ ਨੇ ਹੱਥੀਂ ਜਿਹੜੀ ਮਿਹਨਤ ਆ ਉਹ ਤੋਂ ਟਲਦੇ ਆ, ਉਹਨਾਂ ਨੂੰ ਉਹ ਉਹਨਾਂ ਲਈ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ ਜੀ ਮੈਂ ਤਾਂ ਨਾ ਕੰਮ ਤਾਂ ਕਰਨਾ ਹੀ ਪਊਗਾ ਜੀ। ਬਾਹਰਲੇ ਦੇਸ਼ਾਂ 'ਚ ਜਾ ਕੇ ਤਾਂ ਸਾਰੇ ਬੱਚੇ ਕਿੰਨਾ ਕੰਮ ਕਰਦੇ ਨੇ, ਜੇ ਉਹਨਾਂ ਕੰਮ ਉਰੇ ਕਰਨ ਜੀ, ਉਦੋਂ ਪੰਜਾਹ ਪਰਸੈਂਟ ਹੀ ਕਰਨ, ਆਪਾਂ ਉਰੇ ਕਾਮਯਾਬ ਹਾਂ ਜੀ।
ਹੂੰ।
ਆਪਣੇ ਬੱਚੇ ਉਰੇ ਕੰਮ ਕਰਨ ਤੋਂ ਸੰਗਦੇ ਨੇ, ਸੰਗਣਾ ਨਹੀਂ ਚਾਹੀਦਾ, ਕੋਈ ਵੀ ਕੰਮ ਹੈ ਖੁੱਲ੍ਹ ਕੇ ਕਰਨਾ ਚਾਹੀਦਾ।
ਸ- ਜਿਵੇਂ ਆਪਾਂ ਸ਼ਹਿਦ ਦੀ ਗੱਲ ਹੈ, ਮਾਰਕੀਟਿੰਗ ਦੇ ਵਿੱਚ ਕੀ ਸਮੱਸਿਆ ਆਉਂਦੀ ਹੈ? ਕਿੱਥੇ ਕਿੱਥੇ ਮਾਰਕੀਟਿੰਗ ਕਰਦੇ ਹੋ ਜਾਂ ਸਟਾਲਾਂ ਲਾਉਂਦੇ ਹੋ ਤੁਸੀਂ?
ਸਰ ਜੀ ਇੱਕ ਤਾਂ ਇਹਦਾ ਇੰਟਰਨੈਸ਼ਨਲ ਮਾਰਕੀਟ ਹੈ ਜੀ, ਜਿਹੜੇ ਸਾਤੋਂ ਟਰੇਡਰ ਲੈ ਜਾਂਦੇ ਨੇ, ਟਰੇਡਰ ਸਪੋਰਟਰ ਨੂੰ ਦਿੰਦੇ ਨੇ, ਉਹ ਤਾਂ ਬਾਹਰ ਜਾਂਦਾ ਸਾਰਾ ਹੋਲਸੇਲ 'ਤੇ ਵਿਕਦਾ ਜੀ।
ਹੂੰ। ਹੂੰ। ਹੂੰ।
ਅਤੇ ਅਸੀਂ ਕੁਛ ਲੋਕਲ ਕਾਊਂਟਰ ਵੀ ਲਾ ਰੱਖੇ ਨੇ ਜੀ। ਅਸੀਂ ਅਗਲੇ ਨੂੰ ਮਾਰਜਨ ਦੇ ਕੇ ਕਹਿੰਦੇ ਵੀ ਵੇਚੋ ਭਾਈ, ਦੋ ਪੈਸੇ ਸਾਨੂੰ ਵੀ ਬਚਣ ਅਤੇ ਤੁਹਾਨੂੰ ਵੀ ਬਚਣ।
ਹੂੰ।
ਜਿਹੜਾ ਬੀ ਕੀਪਰ ਦਾ ਸ਼ਹਿਦ ਹੁੰਦਾ, ਇਹ ਸੋਨੇ ਵਰਗਾ ਸ਼ਹਿਦ ਹੈ ਜੀ ਸ਼ੁੱਧ।
ਹੂੰ।
ਜਿਹੜਾ ਕੰਪਨੀਆਂ ਦਾ ਹੁੰਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਸੀਰਪ ਪਾ ਕੇ ਲੋਕਾਂ ਤੱਕ ਪਹੁੰਚਾਉਂਦੇ ਨੇ ਜੀ। ਉਹਦਾ ਤਾਂ ਟੇਸਟ ਇੱਕ ਹੀ ਆਊਗਾ, ਜਿਹੜਾ ਮਰਜ਼ੀ ਸ਼ਹਿਦ ਖਾ ਲਓ, ਜਿਹੜਾ ਬੀ ਕੀਪਰ ਤੋਂ ਲਓਗੇ, ਜਿਹੜਾ ਵੀ ਕੁਆਲਿਟੀ ਦਾ ਲਓਗੇ, ਉਹੀ ਟੇਸਟ ਆਊਗਾ ਜੀ।
ਕਿੰਨੀਆਂ ਕੁਆਲਿਟੀਆਂ ਹੁੰਦੀਆਂ ਸ਼ਹਿਦ ਦੀਆਂ?
ਇਹਦੀਆਂ ਚੌਦਾਂ ਪੰਦਰਾਂ ਕੁਆਲਿਟੀਆਂ ਨੇ ਸ਼ਹਿਦ।
ਹੂੰ। ਕੁਆਲਿਟੀਆਂ ਦਾ ਕਿਵੇਂ ਅ, ਫਰਕ ਹੁੰਦਾ ਵੀ ਕਿੱਥੋਂ ਪਤਾ ਲੱਗਦਾ ਵੀ ਇਹ ਕਿਹੜੀ ਕੁਆਲਿਟੀ, ਕਿਵੇਂ ਉਹਦਾ ਤੁਸੀਂ ਆਈਡੀਆ ਲਾ?
ਸਰ ਜੀ ਇਹ ਜਿਵੇਂ ਭਾਦਰੇ ਸਾਈਡ ਬੇਰੀ ਦਾ ਨਿਕਲਦਾ ਜੀ, ਅਤੇ ਇੱਕ ਇਹ ਸਰ੍ਹੋਂ ਦਾ ਹੁੰਦਾ ਜਿਹੜਾ ਜ਼ਿਆਦਾਤਰ ਅੱਸੀ ਪਰਸੈਂਟ ਆਪਣਾ ਸਰ੍ਹੋਂ ਦਾ ਨਿਕਲਦਾ ਜੀ।
ਹੂੰ। ਹੂੰ।
ਚਿਤੌੜਗੜ੍ਹ ਸਾਈਡ ਆਪਣਾ ਜਵੈਣ ਦਾ ਨਿਕਲਦਾ ਜੀ, ਜਮੋਲੇ ਦਾ ਨਿਕਲਦਾ ਜੀ ਯੂਪੀ 'ਚ।
ਹੂੰ। ਹੂੰ।
ਐਂ ਕਈ ਜਗ੍ਹਾ ਜੀ ਅਲੱਗ-ਅਲੱਗ ਫਲੋਰੇ ਦਾ ਅਲੱਗ-ਅਲੱਗ ਜਗ੍ਹਾ 'ਤੇ ਜਾਣਾ ਪੈਂਦਾ ਜੀ, ਉੱਥੇ ਜਾ ਕੇ ਮਿਲਦਾ ਸ਼ਹਿਦ।
ਹੂੰ। ਅੱਛਾ, ਇਨਕਮ ਦੀ ਗੱਲ ਕੀਤੀ ਜਾਵੇ, ਪਰ ਮੰਥ ਕਿੰਨੀ ਕੁ ਇਨਕਮ ਤੁਸੀਂ ਆਈਡੀਆ ਲਾਉਂਦੇ ਹੋ?
ਸਰ ਜੀ ਪੈਂਤੀ ਤੋਂ ਚਾਲੀ ਹਜ਼ਾਰ ਅਸੀਂ ਸੋਚਦੇ ਹਾਂ ਵੀ ਸਾਨੂੰ ਬਚ ਰਹੇ, ਇੰਨਾ ਕੁ ਬਚ ਰਹਿੰਦਾ ਜੀ, ਬਹੁਤ ਹੈ।
ਹੂੰ। ਹੂੰ।
ਸਾਫ, ਹਾਂਜੀ ਗੁਜ਼ਾਰਾ ਵਧੀਆ ਫਿਰ, ਸਾਫ ਸੁਥਰਾ ਕੰਮ ਹੈ, ਕੋਈ ਠੱਗੀ ਠੋਰੀ ਦਾ ਨਹੀਂ।
ਵਧੀਆ ਗੁਜ਼ਾਰਾ ਹੋ ਰਿਹਾ? ਨੌ ਅ, ਸਰ ਸਰ ਜਿਹੜਾ ਲਾਸਟ ਸਵਾਲ ਆ, ਸਰਕਾਰਾਂ ਵੱਲੋਂ ਕਿੱਦਾਂ ਦਾ ਸਹਿਯੋਗ ਹੈ ਇਸ ਕੰਮ ਦੇ ਲਈ?
ਸਰ ਜੀ ਸਰਕਾਰਾਂ ਵੱਲੋਂ ਸਬਸਿਡੀ ਤਾਂ ਹੈ ਪਰ ਬਹੁਤ ਜ਼ਿਆਦਾ ਘੱਟ ਹੈ ਜੀ।
ਹੂੰ।
ਪੰਜਾਬ ਨਾਲ ਵਿਤਕਰਾ ਇਹ, ਬਾਹਰਲੀਆਂ ਸਟੇਟਾਂ ਨੂੰ ਬਹੁਤ ਦਿੱਤੀ ਜਾਂਦੀ ਹੈ, ਆਪਣੇ ਬਹੁਤ ਘੱਟ ਸਬਸਿਡੀ ਮਿਲਦੀ ਹੈ। ਉਹ 'ਚ ਵੀ ਠੱਗੀ ਠੋਰੀ ਹੁੰਦੀ ਹੈ ਜੀ, ਜਿਹੜੇ ਮੂਹਰੇ ਨੇ ਉਹ ਖਾ ਖੂ ਜਾਂਦੇ ਨੇ, ਮਗਰਲਿਆਂ ਤੱਕ ਤਾਂ ਪਹੁੰਚਦੀ ਕੁਛ ਨਹੀਂ।
ਹੂੰ। ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਕੰਮ ਕਰੋ ਜੀ, ਸਿੱਖ ਕੇ, ਪਹਿਲਾਂ ਸਿੱਖਣਾ ਜ਼ਰੂਰੀ ਹੈ ਕੰਮ ਜੀ, ਉਹਨੂੰ ਪੂਰਾ ਸਿੱਖੋ, ਉਹ ਤੋਂ ਬਾਅਦ ਕੰਮ ਕਰੋ, ਕੋਈ ਘਾਟ ਨਹੀਂ ਹੈ ਜੀ।
ਹੂੰ।
ਬ- ਆਪਾਂ ਜੇ ਕਿਸੇ ਨੇ ਸ਼ੁਰੂਆਤ ਕਰਨੀ ਹੋਵੇ ਤਾਂ ਕਿੱਥੋਂ ਬਕਸਿਆਂ ਦੀ ਜਿਹੜੀ ਅ, ਖਰੀਦ ਕੀਤੀ ਜਾ ਸਕਦੀ ਹੈ? ਕਿੰਨੇ ਬਕਸਿਆਂ ਤੋਂ ਸਟਾਰਟ ਕਰਨਾ ਚਾਹੀਦਾ?
ਇਹ ਸਰ ਜੀ
ਕਿੱਥੋਂ, ਮਤਲਬ ਕੋਈ ਕਿਰਾਇਆ ਵਗੈਰਾ ਕੋਈ ਜਿੱਥੇ ਧਰਨੇ ਆ ਉੱਥੇ ਹੁੰਦਾ ਕੋਈ?
ਨਹੀਂ ਸਰ ਜੀ, ਜਗ੍ਹਾ ਦਾ ਕੋਈ ਕਿਰਾਇਆ ਨਹੀਂ। ਕਿਤੇ ਬਾਹਰ ਜਾਂਦੇ ਹਾਂ, ਜੇ ਜ਼ਮੀਨ ਠੇਕੇ 'ਤੇ ਲੈਣੀ ਹੈ, ਉਹਦਾ ਕਿਰਾਇਆ ਜ਼ਰੂਰ ਪੈਂਦਾ।
ਹੂੰ
ਇਹ ਬਕਸੇ ਆਪਾਂ ਮਧੂਮੱਖੀ ਪਾਲਕ ਤੋਂ ਵੀ ਖਰੀਦ ਸਕਦੇ ਹਾਂ ਅਤੇ ਸਬਸਿਡੀ ਇਹ ਜਦੋਂ ਆਪਾਂ ਟ੍ਰੇਨਿੰਗ ਲੈਂਦੇ ਹਾਂ, ਸਰਟੀਫਿਕੇਟ ਬਣ ਜਾਂਦਾ, ਤਾਂ ਉਹ 'ਤੇ ਵੀ ਪੰਜਾਹ ਬਕਸੇ ਮਿਲਦੇ ਨੇ ਜੀ।
ਹੂੰ
ਉਹ 'ਤੇ ਅੱਸੀ ਕੁ ਹਜ਼ਾਰ ਦੀ ਸਬਸਿਡੀ ਮਿਲਦੀ ਹੈ, ਪਰ ਉਹ 'ਤੇ ਮਿਹਨਤ ਕਰਨੀ ਪੈਂਦੀ ਹੈ ਥੋੜ੍ਹੀ ਜਿਹੀ।
ਹੂੰ ਪਰ ਬਕਸਾ ਕਿੰਨੇ ਦਾ ਪੈ ਜਾਂਦਾ?
ਪਰ ਬਕਸਾ ਇਹ ਜੀ ਦੋ ਹਜ਼ਾਰ ਦਾ ਹੀ ਪੈ ਜਾਂਦਾ, ਜਦੋਂ ਆਫ ਸੀਜ਼ਨ ਹੁੰਦਾ ਉਦੋਂ ਹਜ਼ਾਰ ਕੁ ਰੁਪਏ ਦਾ ਹੀ ਪੈਂਦਾ, ਸੀਜ਼ਨ 'ਚ ਇਹ ਦੋ ਕੁ ਹਜ਼ਾਰ ਦਾ।
ਹੂੰ।